ਸ੍ਰੀ ਅਕਾਲ ਗੁਰ ਬਰਿਆਕਾਲ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ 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 ਤਨ ਗਰੀਬ ਨਵਾਜ਼ ਤਨ ਗਰੀਬ ਨਵਾਜ਼ ਤਨ ਪਵਿੱਤਰ ਅਸਥਾਨ ਸ੍ਰੀ ਮੰਝਾ ਸਾਹਿਬ ਤਨ ਪਵਿੱਤਰ ਅਸਥਾਨ ਸ੍ਰੀ ਮੰਝਾ ਸਾਹਿਬ ਹਜ਼ੂਰ ਗਰੀਬ ਨਵਾਜ਼ ਹਰ ਵਕਤ ਹਾਜ਼ਰ ਨਾਜ਼ਰ ਤੇ ਮੰੰਜਾ ਸਾਹਿਬ ਤੋਂ ਹਰ ਵਕਤ ਰਹਿਤ ਤੇ ਨਾਮ ਦੇ ਬਚਨ ਇਹੋ ਹੀ ਬਚਨ ਆ ਰਹੇ ਨੇ ਨਾਮ ਜਪੋ ਰਹਿਤ ਰੱਖੋ ਇਸ ਤੋਂ ਇਲਾਵਾ ਕੋਈ ਹੋਰ ਬਚਨ ਨਹੀਂ ਸਿਰਫ ਨਾਮ ਜਪੋ ਰਹਿਤ ਰੱਖੋ ਤੇ ਮਰਯਾਦਾ ਵਾਲੇ ਅਸਥਾਨ ਦੇ ਉੱਤੇ ਸੰਤ ਸੰਗਤਾਂ ਨੂੰ ਨਾਮਦਾਨ ਦੇਣ ਵਾਸਤੇ ਤੇ ਉਪਦੇਸ਼ ਕੀ ਕਰਦੇ ਨੇ ਮਦ ਕੋ ਛੋੜੇ ਉੱਚ ਰਹਿਤ ਚੀਤੇ ਪਾਸ਼ੇ ਅੰਬ ਮਲ त्यागे ते ਮਿਰਤ ਕਾ ਕਰਪਦ ਪਾਣੀ ਕੰਜ ਵੈਸ਼ਨੂ ਦ੍ਰਿਤੀ ਰਖਣੀ ਬੜੀ ਵੱਡੀ ਰਹਿਤ ਮਦ ਕੋ ਛੋੜੇ ਉੱਚ ਰਹਿਤ ਤੇ ਇਸ ਤੋਂ ਵੀ ਵੱਡਾ ਕੀ ਹੈ ਹਜ਼ੂਰ ਗਰੀਬ ਨਵਾਜ਼ ਫਰਮਾਉਂਦੇ ਨੇ ਜੇ ਕੋਈ ਮਿਲਣਾ ਚਾਹੁੰਦਾ ਹੈ ਪਹਿਲਾਂ ਜਲ ਵਰਤਨਾ ਹੀ ਮੰਨ ਲਵੇ ਜਲ ਵਰਤਨਾ ਮੰਨ ਲਵੇ ਉਸ ਨੂੰ ਵੀ ਦਰਸ਼ਨਾਂ ਦੀ ਇਜਾਜ਼ਤ ਏ ਮਦ ਕੋ છોੜੇ ਉਹ ਚ ਰਤ ਚੀਤੇ ਪਾਸ਼ੇ ਅੰਬ ਮਲ ਝਾਗੇ ਤੇ ਮਿਰਤ ਕਾ ਜੰਗਲ ਜਾਂ ਤੋਂ ਬਾਦਾਂ ਮਿੱਟੀ ਦੀ ਵਰਤੋ ਤੇ ਘਰ ਬਾਦ ਪਾਣੀ ਕੰਜ ਹਾਥਾਂ ਪੈਰਾਂ ਨੂੰ ਮਾਂਜਣਾ ਜਲ ਦੇ ਨਾਲ ਰਤ ਗੁਰਾਂ ਦੀ ਰਤ ਗੁਰੂ ਜੀ ਆਹ ਮਹਾਰਾ ਇਸ ਦੇ ਪਾਸ਼ਾ ਫਰਮਾ ਰਹੇ ਨੇ ਤੇ ਬਚਨ ਕਰਦੇ ਨੇ ਹਰ ਵਕਤ ਰਹਿਤ ਰੱਖੋ ਤੇ ਕਬੀਰ ਸਾਚਾ ਸਤਗੁਰੂ ਕਿਆ ਕਰੇ ਜੋ ਸਿੱਖੋਂ ਮੇ ਚੂਕ ਅੰਦੇ ਏਕ ਨਾਲ ਲੱਗਈ ਜੋ ਬਾਸ বাজਾਈਏ ਫੂਕ ਸਰਕਾਰਾਂ ਨੇ ਨਾ ਜੜੀਆਂ ਕਾਰਾਂ ਨੇ ਜਾਂ ਮੋਟਰਸਾਈਕਲ ਆ ਇਹਨਾਂ ਨੂੰ ਚਲਾਉਣ ਵਾਸਤੇ ਨਿਯਮ ਬਣਾਏ ਨੇ ਸਰਕਾਰ ਦਾ ਨਿਯਮ ਹੈ ਕਾਰ ਦੇ ਵਿੱਚ ਬੈਲਟ ਲੱਗੀ ਹੈ ਸੈਜ ਧਾਰੀ ਜਾਂ ਜੜੇ ਸਿਰ ਤੋਂ ਉਨਾ ਵਾਸਤੇ ਹੈਲਮਟ ਇਹ ਪਾਣਾ ਤੇ ਪਾਣ ਨਾਲ ਕੀ ਹੋਏਗਾ ਜੇ ਕੱਲ ਨੂੰ ਕੋਈ ਵਾਧਾ ਘਾਟਾ ਹੋ ਗਿਆ ਇਹ ਤੁਹਾਡੀ ਸੇਫਟੀ ਹੈ ਇਹਦੇ ਵਿੱਚ ਸਰਕਾਰ ਨੂੰ ਕੁਝ ਨਹੀਂ ਮਿਲਣਾ ਜੇ ਸਿਰ ਤੇ ਹੈਲਮਟ ਪਿਆ ਹੋਏਗਾ ਜਾਂ ਕਾਰ ਤੇ ਸੀਟ ਬੈਲਟ ਲੱਗੀ ਹੋਏਗੀ ਤੁਸੀਂ ਉਹ ਪਾਲਣਾ ਕਰਦੇ ਹੋ ਤੇ ਉਹਦੇ ਵਾਸਤੇ ਤੁਹਾਡਾ ਫਾਇਦਾ ਹੈ ਸਰਕਾਰ ਦਾ ਕੋਈ ਫਾਇਦਾ ਨਹੀਂ ਤੁਹਾਡੇ ਜਾਨ ਮਾਲ ਦੀ ਰਾਖੀ ਹੈ ਇਸੇ ਤਰ੍ਹਾਂ ਗਰੀਬ ਨਵਾਜ਼ ਜੀ ਨੇ ਸਾਨੂੰ ਕਮਰਕਸਾ ਬਖਸ਼ਿਆ ਕੰਮਰ ਕਸਾ ਇਸੇ ਵਾਸਤੇ ਬਖਸ਼ਿਆ ਕਿ ਇੱਥੇ ਵੀ ਤੇ ਦਰਗਾਹ ਦੇ ਵਿੱਚ ਵੀ ਤੁਹਾਡੀ ਰੱਖਿਆ ਹੋਏਗੀ ਪਰ ਹੋ ਗੀ ਰਿਹਾ ਜਿੱਥੇ ਨਾਕਾ ਲੱਗਾ ਹੋਏ ਨਾ ਉੱਥੇ ਇਹੀ ਸੀਟ ਬੈਲਟ ਲਾਣੇ ਆ ਸੀਟ ਬੈਲਟ ਕਿਉਂ ਲਾਣੇ ਆ ਕਿ ਨਾਕਾ ਲੰਘ ਜੇ ਉੱਥੇ ਖੜਾ ਸਿਪਾਈ ਸਾਨੂੰ ਵੇਖ ਕੇ ਸਾਡਾ ਚਲਾਨ ਨਾ ਕਰ ਦਵੇ ਤੇ ਇਧਰ ਜਦੋਂ ਅਸੀਂ ਗੁਰਦੁਆਰਾ ਸਾਹਿਬ ਆਉਂਨੇ ਆ ਕਿਤੇ ਵੀ ਆਉਂਨੇ ਆ ਸਾਡੇ ਕੋ ਗੜਵੀ ਸੇਲੇ ਆਸਣ ਇਹ ਸਾਰੇ ਪੂਰੇ ਹੁੰਦੇ ਪਰ ਫੇਰ ਕਿਥੇ ਜਾਂਦੇ ਨੇ ਅਸੀਂ ਇਹਨਾਂ ਤੋਂ ਬਗੈਰ ਹੀ ਦਰਸ਼ਨ ਦੇ ਤੇ ਇਹਦਾ ਗੁਰੂ ਨੇ ਦੇ ਹੋਕਾ ਦਿੱਤਾ ਗੁਰੂ ਨੇ ਨਿਜਮ ਪਣਾ ਦਿੱਤਾ ਕਿ ਇਹ ਸਭ ਕੁਝ ਰੱਖੋਗੇ ਕੋਈ ਰਹਿਤ ਰੂਟੀ ਨਾ ਕਰੋਗੇ ਤੇ ਅਸੀਂ ਜ਼ਿੰਮੇਵਾਰਾਂ ਪਰ ਜੇ ਅਸੀਂ ਰਹਿਤ ਮਰਿਆਦਾ 'ਚ ਕੋਈ ਢਲਾ ਕਰਾਂਗੇ ਨਾ ਉਹਦੇ ਜ਼ਿੰਮੇਵਾਰ ਅਸੀਂ ਆਪਾਂ ਹਾਂ ਗੁਰੂ ਨਹੀਂ ਇਸੇ ਕਰਕੇ ਇਹ ਬਚਨ ਮਹਾਰਾਜ ਨੇ ਕੀਤਾ ਕਬੀਰ ਸਾਚਾ ਸਤਗੁਰ ਕਿਆ ਕਰੇ ਜੋ ਸਿੱਖੋਂ ਮੇ ਚੂਕ ਅੰਦੇ ਏਕ ਨਾ ਲੱਗਈ ਜੋ ਬਾਸ বাজਾਈਏ ਫੂਕ ਬੋਲੇ ਸੋ ਨਿਹਾਲ ਸਤ ਸ੍ਰੀ ਅਕਾਲ ਗੁਰਮੁਖ ਅਕਾਲ ਵਾਹਿਗੁਰਦੀ ਕਾ ਖਾਲਸਾ ਸ੍ਰੀ ਵਾਹਿਗੁਰਦੀ ਕੀ ਫਤਿਹ ਫਤਿਹ ਫਤਿਹ